ਤੁਹਾਨੂੰ ਪਤਾ ਵਿਧਾਨ ਸਭਾ ਕਮੇਟੀ ਹੈ ਥੋੜ੍ਹਾ।
ਕੀ ਮੁੱਦਾ ਸੀਗਾ ਅੱਜ ਦਾ, ਜਿਹੜੀ ਮੀਟਿੰਗ ਹੋਈ ਹੈ ਜੀ, ਕੀ ਸੀਗਾ?
ਦੇਖੋ, ਪੰਜਾਬ ਸਰਕਾਰ ਵੱਲੋਂ ਜਿਵੇਂ ਵਿਧਾਨ ਸਭਾ ਕਮੇਟੀਆਂ ਸਾਡੀਆਂ ਬਣਾਈਆਂ ਜਾਂਦੀਆਂ, ਸਥਾਨਕ ਸਰਕਾਰਾਂ ਦੀ ਕਮੇਟੀ ਹੈ, ਜਿਸ 'ਚ ਲੋਕਲ ਗਵਰਨਮੈਂਟ ਦੇ ਹਿਸਾਬ ਦੇ ਸਾਰੇ ਕੰਮ ਹੁੰਦੇ ਆ। ਉਹਦੇ ਵਿੱਚ ਅੱਜ ਅਸੀਂ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ। ਸਾਰੇ ਮੇਰੇ ਮੈਂਬਰ, ਸਤਿਕਾਰਯੋਗ ਮੈਂਬਰ ਸਾਹਿਬਾਨ ਨੇ, ਕੋਹਲੀ ਸਾਹਿਬ ਨੇ ਸਾਡੇ ਪਟਿਆਲੇ ਤੋਂ ਐਮਐਲਏ ਸਾਹਿਬ, ਸਾਡੇ ਭੈਣ ਜੀ ਇੰਦਰਜੀਤ ਮਾਨ ਜੀ ਨਕੋਦਰ ਤੋਂ, ਸਾਡੀ ਛੋਟੀ ਭੈਣ ਅਮਨ ਅਰੋੜਾ ਜੀ ਮੋਗਾ ਤੋਂ ਐਮਐਲਏ, ਔਰ ਸਾਡੀ ਵੱਡੀ ਭੈਣ ਨੀਨਾ ਮਿੱਤਲ ਜੀ ਰਾਜਪੁਰੇ ਤੋਂ, ਔਰ ਸਾਡੇ ਪ੍ਰਧਾਨ ਜੀ ਮੋਗੀ ਐਮਐਲਏ, ਔਰ ਜਿਹਦੇ ਵਿੱਚ ਕਿ ਅੱਜ ਸਾਰੇ ਹੀ ਉੱਚ ਅਧਿਕਾਰੀ, ਜਿਵੇਂ ਨਗਰ ਕੌਂਸਲ ਦੇ ਹੀ ਹੋ ਗਏ, ਡਰੇਨੇਜ ਦੇ ਚੀਫ ਇੰਜੀਨੀਅਰ, ਪੋਲਿਊਸ਼ਨ ਦੇ, ਐਨਵਾਇਰਮੈਂਟ ਦੇ, ਸੀਵਰੇਜ ਬੋਰਡ ਦੇ, ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਮੁਹਾਲੀ ਤੋਂ ਬੈਨਿਤ ਜੀ ਤੇ ਏਡੀਸੀ ਸਾਹਿਬ ਤੇ ਗੁਰਮੰਗਤ ਜੀ ਐਸਡੀਐਮ, ਔਰ ਸਾਰੇ ਹੀ ਜਿੰਨੇ ਆਫੀਸਰ ਸੀ, ਬੈਠ ਕੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਔਰ ਜੋ ਜੋ ਨਗਰ ਕੌਂਸਲ ਖਰੜ ਦੇ ਵਿੱਚ ਪ੍ਰੋਬਲਮਸ ਨੇ, ਭਾਵੇਂ ਪਾਣੀ ਸੀਵਰੇਜ ਦੀ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਵੀ ਜਿਹੜੇ ਐਸਟੀਪੀ ਲੱਗਣੇ ਆ ਬੋਰਡ ਜਲਦੀ ਤੋਂ ਜਲਦੀ ਲਾਏ ਜਾਣ। ਉਹਦੇ ਨਾਲ ਸਫਾਈ ਦੇ ਉੱਤੇ ਗੱਲਬਾਤ ਕੀਤੀ ਆ ਔਰ ਜਿੰਨੀਆਂ ਲੀਗਲ ਔਰ ਇਲੀਗਲ ਇੱਥੇ ਕਲੋਨੀਆਂ ਬਣੀਆਂ ਨੇ, ਉਹਨਾਂ ਦੇ ਉੱਤੇ ਵਿਸ਼ੇਸ਼ ਤੌਰ 'ਤੇ ਵਿਸ਼ੇਸ਼ ਚਰਚਾ ਹੋਈ ਆ ਵੀ ਜਿਹੜੀਆਂ ਇਲੀਗਲ ਕਲੋਨੀਆਂ ਨੇ, ਜੇ ਤੇ ਕੰਪਾਊਂਡੇਬਲ ਹੋ ਸਕਦੀਆਂ ਨੇ, ਉਹਨਾਂ ਤੋਂ ਜੁਰਮਾਨਾ ਲੈ ਕੇ ਉਹਨਾਂ ਨੂੰ ਲੀਗਲ ਕਰੋ, ਜਿਹੜੀਆਂ ਨਹੀਂ ਹੋ ਸਕਦੀਆਂ ਉਹਨਾਂ 'ਤੇ ਬਣਦੀ ਕਾਰਵਾਈ ਕਰੋ। ਔਰ ਜੋ ਭੂਮੀ ਮਾਫੀਆ, ਉਹ ਬਿਲਕੁਲ ਨਹੀਂ ਅਸੀਂ ਪਨਪਣ ਦੇਣਾ ਹੈਗਾ। ਔਰ ਕਿਉਂਕਿ ਜੋ ਲੋਕ ਟੈਕਸ ਦੇ ਕੇ, ਸਰਕਾਰ ਨੂੰ ਮਾਲੀਆ ਪੈਸਾ ਦੇ ਕੇ ਆਪਣੀ ਕਲੋਨੀ ਨੂੰ ਅਪਰੂਵ ਕਰਾਉਂਦੇ ਨੇ, ਉਹਨਾਂ ਦੀ ਆੜ ਦੇ ਵਿੱਚ ਇਹ ਜਿਹੜਾ ਪਿਛਲੇ ਪਾਸੇ ਇਹਨਾਂ ਦੇ ਬੈਕ ਫੁੱਟ 'ਤੇ ਦੂਜਾ ਮਾਫੀਆ ਕੰਮ ਕਰਦਾ ਹੈਗਾ, ਉਹਨੂੰ ਰੋਕਣ ਵਾਸਤੇ ਵਿਸ਼ੇਸ਼ ਤੌਰ 'ਤੇ ਪਲੱਸ ਪ੍ਰਾਪਰਟੀ ਟੈਕਸ ਦਾ ਦੁਬਾਰਾ ਤੋਂ ਸਰਵੇ ਕੀਤਾ ਜਾਵੇ ਵੀ ਪ੍ਰਾਪਰਟੀ ਟੈਕਸ ਕਿੰਨਾ ਘੱਟ ਆ ਰਿਹਾ, ਕਿਉਂਕਿ ਇੱਥੇ ਜਿੰਨੀ ਇਸ ਟਾਈਮ ਵਸੋਂ ਆ ਖਰੜ ਦੇ ਵਿੱਚ, ਮਲਟੀ ਸਟੋਰੀ ਫਲੈਟਸ ਨੇ, ਕਲੋਨੀਜ਼ ਨੇ, ਮਾਲਸ ਨੇ, ਮਤਲਬ ਵੱਡੇ ਵੱਡੇ ਹੁਣ ਤਾਂ ਇੱਥੇ ਰੈਸਟੋਰੈਂਟ, ਸਾਰਾ ਕੁਝ, ਮਤਲਬ ਵਪਾਰਿਕ ਅਦਾਰੇ ਖੁੱਲ੍ਹੇ ਨੇ, ਵੀ ਸਾਰਿਆਂ ਦਾ ਇੱਕ ਵਾਰ ਤੋਂ ਦੁਬਾਰਾ ਤੋਂ ਸਰਵੇ ਕਰਕੇ ਇਹਨਾਂ ਦਾ ਪ੍ਰਾਪਰਟੀ ਟੈਕਸ ਦਾ ਦੇਖਿਆ ਜਾਵੇ। ਔਰ ਅਵਾਰਾ ਪਸ਼ੂਆਂ ਦੇ ਉੱਤੇ ਰੋਕਥਾਮ ਵਾਸਤੇ ਨਿਰਦੇਸ਼ ਦਿੱਤੇ ਗਏ ਨੇ ਔਰ ਉਸ ਤੋਂ ਇਲਾਵਾ ਪੋਲਿਊਸ਼ਨ ਦੇ ਉੱਤੇ ਮੈਕਸਿਮਮ ਪਲਾਂਟੇਸ਼ਨ ਕਰਾਉਣ ਵਾਸਤੇ ਨਿਰਦੇਸ਼ ਦਿੱਤੇ ਗਏ ਨੇ। ਔਰ ਉਸ ਤੋਂ ਇਲਾਵਾ NHIA ਦੇ ਜਿਹੜੇ ਜਿਹੜੇ ਵੀ ਪੁਲਾਂ ਦੀ ਸਾਂਭ ਸੰਭਾਲ, ਪਾਣੀ ਦਾ ਉਹਨਾਂ ਦਾ ਸਾਫ਼ ਸਫਾਈ ਅਤੇ ਲਾਈਟਾਂ ਦਾ ਇੰਤਜ਼ਾਮ ਅਤੇ ਜਿੱਥੇ ਜਿੱਥੇ ਕੋਈ ਪ੍ਰੋਬਲਮ ਹੈਗੀ NHIA ਦੀ, ਉਹਨੂੰ ਸਹੀ ਕਰਨ ਵਾਸਤੇ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਨੇ। ਇਹ ਸਾਰੀ ਕਮੇਟੀ ਨੇ ਅੱਜ ਸਿਫਾਰਸ਼ਾਂ ਕੀਤੀਆਂ ਲੋਕ ਹਿੱਤਾਂ ਵਾਸਤੇ।
ਸਰ, ਕਜੌਲੀ ਵਾਟਰ ਵਰਕਸ ਦਾ ਮੁੱਦਾ 3 ਸਾਲ ਹੋ ਗਿਆ। ਜਿਹੜਾ ਕਜੌਲੀ ਵਾਟਰ ਖਰੜ ਪਾਣੀ ਦੀ ਸਮੱਸਿਆ ਵਾਸਤੇ ਪਿਛਲੀ ਸਰਕਾਰ ਨੇ ਪਾਸ ਕੀਤਾ ਸੀਗਾ, ਉਹ ਹੁਣ ਤੱਕ ਪੈਂਡਿੰਗ ਪਿਆ।
ਪਾਣੀ ਦੀ ਸਮੱਸਿਆ ਜੀ।
ਕੀ ਕਾਰਨ ਹੈ ਵੀ ਉਹ ਕਿਉਂ ਨਹੀਂ ਪੂਰਾ ਹੋ ਰਿਹਾ?
ਉਹੀ ਅੱਜ ਕੁਝ ਗੱਲਾਂ ਹੋਈਆਂ, ਕੁਝ ਤਾਲਮੇਲ ਦੀ ਕਮੀ ਸੀ ਡਿਪਾਰਟਮੈਂਟਾਂ ਦੀ ਆਪਸ 'ਚ, ਡਰੇਨੇਜ ਦੀ, ਸੀਵਰੇਜ ਬੋਰਡ ਦੀ ਅਤੇ ਸਾਡੇ ਇੱਥੋਂ ਦੇ ਨਗਰ ਕੌਂਸਲ ਦੇ। ਉਹ ਅੱਜ ਇਹਨਾਂ ਦੇ ਉੱਤੇ ਅਸੀਂ ਆਪਣੇ ਜਿਹੜੇ ਸਾਡੇ ADC ਸਾਹਿਬ ਨੇ, ਉਹਨਾਂ ਨੂੰ ਅਸੀਂ ਦੇਤਾ ਹੈ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਰਾ ਮਸਲਾ ਹੱਲ ਕਰਕੇ ਇਹਨੂੰ ਸ਼ੁਰੂ ਕਰਾਇਆ ਜਾਵੇ।
ਇੱਕ NOC ਦਾ ਮਸਲਾ ਹੈ ਜੀ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ NOC register ਕੀਤੇ ਜਾਣ, ਪਰ ਤੁਹਾਡੀ ਨਗਰ ਕੌਂਸਲ ਦੇ ਵਿੱਚ ਜਿਹੜਾ ਪੁਰਾਣਾ ਚੱਲ ਰਿਹਾ ਉਹ 18 ਦਾ ਚੱਲ ਰਿਹਾ। ਜਿਹੜੀ 24 ਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਨਕਸ਼ੇ ਉਹਦੇ ਵਿੱਚ ਕਿਵੇਂ ਪਾਸ ਹੋਣਗੇ?
ਉਹ ਈਓ ਸਾਹਿਬ, ਉਹਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਆ ਗਈ ਹੈ ਤੇ ਆਪਾਂ ਲਾਗੂ ਕੀਤੀ ਕਿ ਨਹੀਂ?
ਸਰ, ਉਹ ਰੈਵਨਿਊ ਤੇ ਹੈ।
ਹੈ?
ਰੈਵਨਿਊ ਰਿਗਾਰਡਿੰਗ ਨੋਟੀਫਿਕੇਸ਼ਨ ਹੈ ਸਰ।
ਅੱਛਾ।
ਸਾਡੇ ਕੋਲ।
ਨਹੀਂ, ਉਹਨਾਂ ਨੂੰ ਤਹਿਸੀਲਦਾਰ ਨੂੰ ਜਾਂ ਉਹਨਾਂ ਨੂੰ ਆ ਗਈ ਹੈ?
ਹਾਂਜੀ।
ਪਹੁੰਚ ਚੁੱਕੀ ਹੈ ਤਹਿਸੀਲਦਾਰ ਸਾਹਿਬ? ਤੁਸੀਂ ਹੋ ਤਹਿਸੀਲਦਾਰ?
ਐਸਡੀਐਮ ਸਾਹਿਬ ਨੇ ਸਰ।
ਅੱਛਾ, ਤੁਹਾਨੂੰ ਪਹੁੰਚ ਚੁੱਕੀ ਨੋਟੀਫਿਕੇਸ਼ਨ ਤੇ ਤੁਸੀਂ ਲਾਗੂ ਕਰਤੇ ਲੋਕਾਂ ਤੋਂ ਹੁਣ ਉਸੇ ਤਰੀਕੇ ਨਾਲ ਸਰਕਾਰ ਦੀਆਂ ਹਦਾਇਤਾਂ ਨਾਲ ਕਰ ਰਹੇ ਹੋ?
ਸਰ, ਮੇਰਾ ਨਕਸ਼ਿਆਂ ਦਾ ਸਵਾਲ ਹੈ।
ਹਾਂ।
ਮੈਂ ਨਕਸ਼ਿਆਂ ਦੀ ਗੱਲ ਕੀਤੀ, ਜਿਹੜੀ ਤੁਹਾਡੀ ਇੱਥੇ ਸਰਕਾਰ ਦੀ ਪਾਲਿਸੀ ਵੀ ਉਹ 18 ਤੱਕ, 2018 ਤੱਕ ਦੇ ਪਾਸ ਕਰ ਰਹੇ ਸੀਗੇ।
ਹਾਂ।
ਹੁਣ ਉਹ 24 ਦੇ ਜਿਹੜੇ ਬੰਦੇ ਰਜਿਸਟਰੀਆਂ ਕਰਾਉਣਗੇ, ਉਹਨਾਂ ਨੂੰ ਕਿਸ ਰੂਪ ਵਿੱਚ ਲੜਨਗੇ? ਕਿਉਂਕਿ ਉਹਨਾਂ ਨੇ ਪਹਿਲਾਂ ਬਿਆਨੇ ਕਰ ਚੁੱਕੇ ਆ।
ਸਰ, ਇਹਦੇ ਰਿਗਾਰਡਿੰਗ ਅਸੀਂ ਹੈੱਡ ਆਫਿਸ ਤੋਂ ਕਲੈਰੀਫਿਕੇਸ਼ਨ ਲੈ ਰਹੇ ਹਾਂ, ਕਿਉਂਕਿ ਸਰ ਸਾਡੇ ਕੋਲ 18 ਦੀ ਪਾਲਿਸੀ ਪ੍ਰਵੇਲੈਂਟ ਹੈ।
ਹਾਂ। ਤੇ ਤੁਹਾਨੂੰ ਲੇਟੈਸਟ ਆਈ ਨਹੀਂ ਤੁਹਾਨੂੰ?
ਸਰ, ਆਹ ਵਾਲੀ ਜਿਹੜੀ ਪਾਲਿਸੀ ਹੈ ਕਿ ਇਹ ਉਹਨੂੰ ਓਵਰਲੁੱਕ ਕਰੂਗੀ ਸਾਡੇ ਡਿਪਾਰਟਮੈਂਟ? ਸਰ, ਰੈਵਨਿਊ ਤਾਂ ਕਰ ਰਹੀ ਹੈ, ਸਾਡੇ ਡਿਪਾਰਟਮੈਂਟ ਚੱਲੂਗੀ, ਉਹ ਸਰ ਉਹਦੇ ਵਾਸਤੇ ਕਲੈਰੀਫਿਕੇਸ਼ਨ।
ਠੀਕ ਹੈ। ਉਹ ਅਸੀਂ ਇਹਦੇ ਉੱਤੇ ਅਸੀਂ ਸਾਬਕਾ ਕਮੇਟੀ ਉੱਤੇ ਜਾ ਕੇ ਇਹ ਚੀਜ਼ ਬਾਰੇ ਸਾਨੂੰ ਪਤਾ ਨਹੀਂ ਹੈ, ਜਾ ਕੇ ਅਸੀਂ ਇਹਦੇ ਬਾਰੇ ਚੈੱਕ ਕਰਕੇ ਇਹ ਵੀ ਇਸ ਤਰੀਕੇ ਦਾ ਅਸੀਂ ਪੜਤਾਲ ਕਰਾਂਗੇ।
ਉਹ ਵੀ ਮੀਟਿੰਗ 'ਚ ਇੱਥੇ ਪਾਸ ਹੋ ਜਾਂਦੇ ਨੇ ਮਤੇ, ਬਹੁਤ 6-6 ਮਹੀਨੇ ਉੱਥੇ ਪੈਂਡਿੰਗ ਰਹਿੰਦੇ ਨੇ ਡਾਇਰੈਕਟਰ ਸਾਹਿਬ ਕੋਲ।
ਉਹਦੇ ਵਾਸਤੇ ਸਖਤ ਹਦਾਇਤ ਕਮੇਟੀ ਨੇ ਕਰਤੀ ਹੈ, 3 ਮਹੀਨਿਆਂ 'ਚ ਸਾਰੇ ਪੰਜਾਬ ਦੇ ਨਗਰ ਕੌਂਸਲਾਂ ਦੇ, ਟਰਸਟਾਂ ਦੇ, ਨਗਰ ਪਾਲਿਕਾਵਾਂ ਦੇ ਜਿੰਨੇ ਪੈਂਡਿੰਗ ਮਤੇ ਪਏ ਨੇ 3 ਮਹੀਨਿਆਂ ਦੇ ਵਿੱਚ, ਠੀਕ ਹੈ, ਅਸੀਂ ਸਿਫਾਰਸ਼ ਕਰਤੀ ਅਸੀਂ ਸੈਕਟਰੀ ਲੋਕਲ ਗਵਰਨਮੈਂਟ ਤੇ ਕਲੀਅਰ ਕਰਕੇ ਅਸੀਂ ਡਿਪਾਰਟਮੈਂਟ ਨੂੰ ਵਾਪਸ ਭੇਜਾਂਗੇ।
ਸਰ, ਇੱਕ ਇਹਦੇ 'ਚ ਪੈਨਲ ਦੀ ਬੜੀ ਪਤਾ ਨਹੀਂ ਘਾਟ ਹੈ, ਕਿਆ ਕਾਰਨ ਹੈ, ਪਤਾ ਨਹੀਂ ਅਗਿਆਨਤਾ ਦੀ ਘਾਟ ਹੈ ਕਿ ਜਿਹੜਾ ਮਤਾ ਜਾਂਦਾ ਹੈ ਉਹ ਕਦੀ ADC ਸਾਹਿਬ ਕੋਲ ਚਲ ਜਾਂਦਾ ਹੈ ਜਾਂ ਜਾਣਾ ਚਾਹੀਦਾ ਡਾਇਰੈਕਟਰ ਕੋਲ, ਡਾਇਰੈਕਟਰ ਕੋਲ ਨਹੀਂ ਜਾਂਦਾ, ADC ਕੋਲ ਚਲ ਜਾਂਦਾ ਉਹ AD ਜਾਂ ਉਹ ਨੀਚੇ ਹੀ EO ਸਾਹਿਬ ਦੇ ਲੈਵਲ 'ਤੇ ਪਾਸ ਹੋਣਾ ਹੁੰਦਾ। ਪਰ ਉਹਦੇ 'ਚ ਇਹ ਨਹੀਂ ਸਮਝ ਆਉਂਦਾ, EO ਸਾਹਿਬ ਤੋਂ ਚੱਕ ਕੇ ਮੇਰੇ ਖਿਆਲ 'ਚ ADC ਨੂੰ ਭੇਜ ਦਿੱਤਾ ਜਾਂਦਾ, ਉੱਥੇ ਤੋਂ ਡਾਇਰੈਕਟਰ ਕੋਲ, ਕਿਉਂਕਿ ਇਹ ਜਿਹੜੀ ਛੋਟੇ ਮਤੇ ਨੇ 25 ਲੱਖ ਤੋਂ ਥੱਲੇ ਦੇ ਜਾਂ 50 ਲੱਖ ਤੋਂ ਥੱਲੇ ਦੇ, ਉਹ ਨਗਰ ਕੌਂਸਲ ਦੀ ਕਮੇਟੀ ਨੇ ਹੀ ਪਾਸ ਕਰਨੇ ਹੁੰਦੇ ਨੇ।
ਤੁਹਾਡੀ ਕਿੰਨੀ ਤਾਕਤ ਹੈ ਜੀ? 25 ਦੀ ਹੈ?
ਸਰ, ਇਹਦੇ 'ਚ ਬੜਾ ਕਲੀਅਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਸਾਨੂੰ ਆ ਚੁੱਕਿਆ ਸਰ। ਅਸੀਂ ਸਾਡੀਆਂ ਨੈਕਸਟ ਪ੍ਰੋਸੀਡਿੰਗ ਉਹਦੇ ਮੁਤਾਬਕ ਹੀ ਕਰ ਰਹੇ ਹਾਂ। ਉਹ 'ਚ ਬੜਾ ਡਿਫਾਈਨਡ ਹੈ ਵੀ ਇਹ MC ਨੇ ਕਰਨੇ ਹੈ ਸਰ, ਇਹ AD ਸਾਹਿਬ ਦੇ ਲੈਵਲ ਤੇ ਹੋਣਾ ਤੇ ਡਾਇਰੈਕਟਰ ਸਾਹਿਬ ਦੇ ਲੈਵਲ ਤੇ। ਜਿਹੜਾ ਪਿਛਲਾ
ਉਹਦਾ ਇੱਕ ਇਹਨਾਂ ਨੂੰ ਸਰਕੂਲਰ ਜਾਰੀ ਕਰੋ, ਜਨਤਾ ਨੂੰ ਪ੍ਰੈਸ ਦੇ ਥਰੂ ਭੇਜੋ ਤਾਂ ਕਿ ਲੋਕ ਅਵੇਅਰ ਹੋਣ ਉਸ ਚੀਜ਼ ਨੂੰ।
ਦੇ ਦੇ। ਬਿਲਕੁਲ ਸਰ।
ਸਰ, ਇੱਕ 6/2 ਦੀ ਮੀਟਿੰਗ ਹੈ ਜਨਾਬ ਦੀ, ਮੈਂ ਦੇਖਿਆ ਜਾਵੇ ਉਹਦੇ 'ਚ ਮੇਰੇ ਖਿਆਲ 'ਚ ਉਹ ਪਾਸ ਹੋ ਕੇ ਹੀ ਅਜੇ ਤੱਕ ਨਹੀਂ ਆਈ ਗੀ।
ਉਹ ਇਹਨਾਂ ਤੋਂ ਲਓ ਜੀ, ਉਹ ਸਾਹਿਬ ਤੋਂ ਤੁਸੀਂ। ਉਹ ਅਸੀਂ ਸਾਰੇ ਮਤੇ, ਪ੍ਰਧਾਨ ਜੀ ਸਾਡੇ ਬੈਠੇ ਲੋਕ ਮੈਂ ਇਹਨਾਂ ਸਾਡੇ ਅੰਡਰ ਸੈਕਟਰੀ ਸਾਹਿਬ ਖੜੇ ਨੇ, ਉਹਨਾਂ ਨਾਲ ਕਰਾਤੀ, ਇਹਨਾਂ ਦਾ ਤਾਲਮੇਲ ਕਰਾਤਾ ਹੈਗਾ।
6।
ਇਹ ਜਿੰਨੇ ਵੀ ਡਿਟੇਲਾਂ ਦੇਣਗੇ ਉਸ ਤੋਂ ਜਾ ਕੇ ਸਹੀ ਕਰਾ।
ਓਕੇ, ਠੀਕ
ਹੂੰ। ਪੁੱਛਣਾ, ਬਾਹਰ ਪੁੱਛਣਾ।
ਹੈ, ਚਲੋ ਬਸ।
ਹੂੰ। ਹੈਂ।
ਓਕੇ ਜੀ।
Thank you ਜੀ, thank you.